ਆਪਾਂ ਕੁਝ ਸਾਲ ਪਹਿਲਾਂ ਇੱਕ ਵੀਡੀਓ ਬਣਾਈ ਸੀ ਇੱਕ ਪੁਲ ਦੀ ਕਿ ਇਹ ਪੁਲ ਕਿਵੇਂ ਦਾ ਬਣਿਆ। ਅਜੇ ਤੱਕ ਉਸੇ ਤਰ੍ਹਾਂ ਹੀ ਪੈਂਡਿੰਗ ਖੜ੍ਹਾ ਵਾ, ਤੁਸੀਂ ਵੇਖ ਸਕਦੇ ਹੋ, ਅਜੇ ਤੱਕ ਇਹ ਚਾਲੂ ਨਹੀਂ ਹੋਇਆ ਪੁਲ। ਤੇ ਇਹਦੇ ਹੇਠਲਾ ਪਿੱਛੇ ਜਿਹੜੀ ਆਪਾਂ ਗੱਲ ਕੀਤੀ ਕਿ ਇਹਦੇ ਬੀਮ ਆ ਜਿਹੜੇ, ਉਹ ਕਿਹੜੇ ਤਰੀਕੇ ਦੇ ਨੇ, ਵੀ ਕਿੰਨਾ ਕੁ ਸੇਫ ਹੋਏਗਾ ਇਹ, ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਤੇ ਜੇ ਚਾਲੂ ਹੋਇਆ ਹੁੰਦਾ ਤੇ ਹੁਣ ਤੱਕ ਪਤਾ ਨਹੀਂ ਇਹਦੇ ਕੀ ਨਤੀਜੇ ਸਾਹਮਣੇ ਆਉਂਦੇ। ਇਹ ਅਗਲੇ ਪਾਸਿਓਂ ਬੰਦ ਆ ਪੁਲ ਤੇ ਅਜੇ ਵੀ ਅੰਡਰ ਪ੍ਰੋਸੈਸ ਆ, ਮਤਲਬ ਕੰਮ ਚੱਲ ਰਿਹਾ ਹੈ। ਤੇ ਆਹ ਤੁਸੀਂ ਇਹਨੂੰ ਬੜੇ ਨੇੜਿਓਂ ਵੇਖ ਸਕਦੇ ਹੋ ਪੁਲ ਨੂੰ। ਤੇ ਇਹ ਪੁਲ ਜਿਹੜਾ ਵਾ, ਮੈਂ ਨਾਂ ਨਹੀਂ ਲਵਾਂਗਾ, ਕੋਈ ਐਵੇਂ ਕੋਈ ਠੇਕੇਦਾਰ ਕਹੇਗਾ ਜੀ ਮੇਰੇ ਪੁਲ ਦੀ ਉਹ ਕਰਤਾ, ਜੇ ਕਰਤਾ, ਪਰ ਜਿੱਥੋਂ ਦੇ ਲੋਕ ਰਹਿਣ ਵਾਲੇ ਨੇ ਉਹ ਜ਼ਰੂਰ ਜਾਣਦੇ ਹੋਣਗੇ ਵੀ ਇਹ ਕਿਹੜੇ ਅੱਡੇ ਦਾ ਵਾ। ਇਹ ਲਗਭਗ ਆਪਾਂ 3 ਕੁ ਸਾਲ ਪਹਿਲਾਂ ਵੀਡੀਓ ਬਣਾਈ ਸੀ ਇਸ ਪੁਲ ਦੇ ਸਬੰਧ 'ਚ। ਤੇ ਕਈ ਸੱਜਣ ਆਂਹਦੇ ਹੋਣੇ ਵੀ ਸਰ ਜੀ, ਤੁਸੀਂ ਵੀਡੀਓ ਬਣਾਈ ਸੀ ਲੇਕਿਨ ਹੋਇਆ ਤਾਂ ਕੋਈ ਨੁਕਸਾਨ ਨਹੀਂ, ਤੁਸੀਂ ਲੋਕਾਂ ਨੂੰ ਡਰਾ ਛੱਡਿਆ। ਜਿਵੇਂ ਤੁਸੀਂ ਪਹਿਲਾਂ ਵੇਖਿਆ ਕਿ ਪੁਲ ਅਜੇ ਚਾਲੂ ਹੀ ਨਹੀਂ ਹੋਇਆ, ਬਣ ਹੀ ਨਹੀਂ ਸਕਿਆ ਅਜੇ ਤੱਕ। ਤੇ ਰੱਬ ਮਿਹਰ ਕਰੇ ਜੀ, ਪੁਲ ਬਣੇ ਛੇਤੀ ਤੇ ਸਹੀ ਤਰੀਕੇ ਨਾਲ ਚੱਲਦਾ ਰਵੇ, ਪਰ ਠੇਕੇਦਾਰ ਦੀ ਇਹ ਕਮੀ ਲੱਗਦੀ ਆ। ਤੁਸੀਂ ਵੇਖੋ, ਆਹ ਇੱਕ ਬੀਮ ਦਿੱਤਾ ਹੋਇਆ ਸੈਂਟਰ ਦੇ ਵਿੱਚ, ਤੇ ਇਹਨਾਂ ਦੀ ਜਿਹੜੀ ਆ ਉੱਪਰ ਵਾਲਾ ਬੀਮ ਪਾਇਆ, ਉਹ ਵੀ ਤੁਸੀਂ ਵੇਖੋ ਵੀ ਚੌੜੇ ਰੁੱਖ ਦਾ ਹੀ ਆ, ਇਹਨੂੰ ਕਿਸੇ ਸਹੀ ਤਰੀਕੇ ਨਾਲ ਨਹੀਂ ਪਾਇਆ ਗਿਆ ਲੱਗਦਾ। ਤੇ ਰੱਬ ਮਿਹਰ ਕਰੇ ਜੀ, ਸਾਰਿਆਂ ਦੀ ਜਾਨ ਬਚੀ ਰਵੇ, ਸੌਖਾ ਹੀ ਰਵੇ ਸਾਰਾ ਕੁਛ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵੱਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਲੰਬੀਆਂ ਉਮਰਾਂ ਕਰਨ।